ਆਹ ਹੋਰ ਸੁਣ ਲੋ ਕੱਲ ਪਰਸਾਂ ਦੀ ਗੱਲ ਆ ਅੱਜ ਮੈਂ ਇਹ ਤੇਤੇ ਆ ਗਈ ਮੇਰੇ ਉਹ ਜਿਹੜੀ ਆਪਣੀ ਹੈਗੀ ਕਲਾਕਾਰ ਕੁੜੀ ਨੀਰੂ ਬਾਜਵਾ ਨੀਰੂ ਬਾਜਵਾ ਫਿਲਮਾਂ 'ਚ ਵੀ ਆਉਂਦੀ ਐ ਨੀਰੂ ਬਾਜਵਾ ਪਤਾ ਨਹੀਂ ਕਿ ਘਰਾਂ 'ਚ ਬੈਠਾ ਨਾਲ ਅੰਗਰੇਜ਼ੀ ਗੀਤ ਚੱਲੇ ਗੱਡੀ 'ਚ ਅੰਗਰੇਜ਼ੀ ਗੀਤ ਤੇ ਉਹ ਆਪਣੇ ਆਪ ਨੂੰ ਜੋ ਐਕਟਰਿੰਗ ਜੀ ਕਰਦੇ ਹੁੰਦੇ ਉਹ ਕਰੀ ਜਾਵੇ ਉਹਦੇ ਮੈਂ ਕਾਫੀ ਵੀਡੀਓ ਇਹੀਆਂ ਦੇਖੀਆਂ ਉਹਦੇ ਬੱਚਿਆਂ ਨੇ ਦੋ ਤਿੰਨ ਮਤਲਬ ਦਾ ਬੇਟੀਆਂ ਦੇ ਕੁੜੀਆਂ ਨੇ ਉਹ ਆਪਣੀਆਂ ਕੁੜੀਆਂ ਨਾਲ ਨਾ ਹਿੰਦੀ 'ਚ ਗੱਲ ਕਰੂਗੀ ਜਾਂ ਅੰਗਰੇਜ਼ੀ 'ਚ ਗੱਲ ਕਰੂਗੀ ਅੰਗਰੇਜ਼ੀ 'ਚ ਅੰਗਰੇਜ਼ੀ ਗੀਤਾਂ ਦੇ ਡਾਂਸ ਕਰੂਗੀ ਤੇ ਕਮਾਈ ਕਰਦੀ ਆ ਪੰਜਾਬੀ ਫਿਲਮਾਂ ਤੋਂ ਫਿਰ ਉੱਥੇ ਉੱਥੇ ਹਾਲੀਵੁੱਡ ਬਗ ਜਾ ਅੰਗਰੇਜ਼ੀ ਫਿਲਮਾਂ ਉੱਥੇ ਬਣਾ ਲਿਆ ਕਰ ਭਾਈ ਜਾਂ ਇੱਧਰ ਬੰਬੇ ਬਗ ਜਾ ਉੱਥੇ ਹਿੰਦੀ ਫਿਲਮਾਂ ਬਣਾ ਲਿਆ ਕਰ ਉਦੋਂ ਪੰਜਾਬੀ ਫਿਲਮਾਂ 'ਚ ਪੂਰੀ ਠੇਢ ਪੰਜਾਬੀ ਇਹ ਅਸਰ ਪੈਂਦਾ ਭਾਈ ਲੋਕਾਂ 'ਤੇ ਆ ਜਿਹੜੇ ਲੋਕ ਸਾਨੂੰ ਛੋਟੇ ਮਗਰ ਲੱਗਦੇ ਆ ਨਾ ਗਉਣ ਵਾਲਿਆਂ ਦੇ ਕਲਾਕਾਰਾਂ ਦੇ ਫਿਲਮਾਂ ਵਾਲਿਆਂ ਦੇ ਉਹਨਾਂ ਦੇ ਅਸਰ ਪੈਂਦਾ ਸੋਨੂੰ ਦੇਖ ਦੇਖ ਕੇ ਉਹਨਾਂ ਦੇ ਜਵਾਗਾਂ ਹਿੰਦੀ ਤੇ ਅੰਗਰੇਜ਼ੀ ਬੋਲਦੇ ਆ ਮੈਂ ਹਿੰਦੀ ਤੇ ਅੰਗਰੇਜ਼ੀ ਨੂੰ ਮਾੜਾ ਨਹੀਂ ਕਹਿੰਦਾ ਇਹ ਕੋਈ ਬੋਲੀ ਜ਼ਬਾਨ ਕੋਈ ਮਾੜੀ ਨਹੀਂ ਹੁੰਦੀ ਬਾਰੇ ਸੋਨੂੰ ਜਿਹੜੇ ਲੋਕ ਦੇਖਦੇ ਘੱਟੋ ਘੱਟ ਉਹਨਾਂ ਦਾ ਕਿ ਸੁਨੇਹਾ ਪਚਾਓ ਵੀ ਨਹੀਂ ਕੋਈ ਗੱਲਬਾਤ ਕਰਨੀ ਹੈ ਘਰ ਕਰਨੀ ਹੈ ਕਿਤੇ ਬਾਹਰ ਕਰਨੀ ਹੈ ਆਪਣੀ ਮਾਂ ਬੋਲੀ 'ਚ ਕਰੋ